ਖਬਰ ਕਾਲੀ ਦੇਵੀ ਮੰਦਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹਿੰਦੂ ਤਖ਼ਤ ਦੇ ਮੁਖੀ ਗੱਗੀ ਪੰਡਤ ਤੇ ਵੱਡਾ ਹਮਲਾ ਹੋਇਆ ਹੈ ਤੇ ਉੱਥੇ ਹੀ ਕਾਫੀ ਮਾਹੌਲ ਹੈ ਜਿਹੜਾ ਤਣਾਅਪੂਰਨ ਹੁੰਦਾ ਨਜ਼ਰ ਆਇਆ ਹੈ ਤੇ ਸਿੱਧੇ ਗਲ ਨੂੰ ਪੈਂਦਾ ਨਜ਼ਰ ਆ ਰਿਹਾ ਵਿਅਕਤੀ। ਤੇ ਜਾਣਕਾਰੀ ਮਿਲ ਰਹੀ ਹੈ ਕਿ ਜੋ ਉੱਥੇ ਪ੍ਰਸ਼ਾਦ ਵੇਚਦੇ ਨੇ, ਉਹਨਾਂ ਨਾਲ ਇਹ ਝਗੜਾ ਹੋਇਆ। ਪ੍ਰਸ਼ਾਦ ਦੀਆਂ ਰੇਹੜੀਆਂ ਲਗਾਉਂਦੇ ਨੇ, ਉਹਨਾਂ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਮਾਮਲਾ ਇੰਨਾ ਕੁ ਭਖ ਜਾਂਦਾ ਹੈ ਕਿ ਉਕਤ ਵਿਅਕਤੀ ਹੈ ਜਿਹੜੇ ਗੱਗੀ ਪੰਡਤ ਦੇ ਗਲ ਤੱਕ ਪੈ ਜਾਂਦੇ ਨੇ। ਤਾਂ ਤਸਵੀਰਾਂ ਸਿੱਧੀਆਂ ਤੁਹਾਨੂੰ ਕਾਲੀ ਦੇਵੀ ਮੰਦਿਰ ਤੋਂ ਦਿਖਾ ਰਹੇ ਆ, ਜਿੱਥੇ ਕਿ ਕਾਫੀ ਜਿਹੜੀ ਹੈ ਇਹ ਵੱਡੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਹਿੰਦੂ ਤਖ਼ਤ ਦੇ ਮੁਖੀ ਗੱਗੀ ਪੰਡਤ ਤੇ ਹਮਲੇ ਦੀ ਕੋਸ਼ਿਸ਼ ਹੋਈ ਹੈ ਤੇ ਮੌਕੇ ਤੇ ਪਿਸਟਲ ਕੱਢਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਤੇ ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਕਾਫੀ ਧੱਕਾ ਮੁੱਕੀ ਹੈ ਜਿਹੜੀ ਇੱਕ ਦੂਜੇ ਤੇ ਜਿਹੜੇ ਆ ਵਾਰ ਕਰਨ ਦੀ ਕੋਸ਼ਿਸ਼ ਹੋਈ ਹੈ ਤੇ ਉੱਥੇ ਹੀ ਗੱਗੀ ਪੰਡਤ ਤੇ ਹੱਥ ਵੀ ਚੁੱਕਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਿੰਦੂ ਤਖ਼ਤ ਦੇ ਮੁਖੀ ਗੱਗੀ ਪੰਡਤ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉੱਥੇ ਹੀ ਗੱਗੀ ਪੰਡਤ ਨੇ ਵੱਡਾ ਐਲਾਨ ਵੀ ਇਹ ਕਰ ਦਿੱਤਾ ਗਿਆ ਹੈ ਕਿ ਅਸੀਂ ਇੱਥੇ ਹੀ ਧਰਨਾ ਲਗਾਵਾਂਗੇ ਤੇ ਜੇਕਰ ਇਹਨਾਂ ਤੇ ਕਾਰਵਾਈ ਨਹੀਂ ਹੋਈ ਤਾਂ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਟਿਆਲਾ ਦੇ ਕਾਲੀ ਦੇਵੀ ਮੰਦਿਰ ਦੇ ਬਾਹਰ ਕਾਫੀ ਹੰਗਾਮਾ ਹੋਇਆ ਤੇ ਗੱਗੀ ਪੰਡਤ ਤੇ ਹਮਲੇ ਦੀ ਕੋਸ਼ਿਸ਼ ਹੋਈ ਹੈ, ਜਿਸ ਵਿੱਚ ਕਿ ਪਿਸਟਲ ਕੱਢਣ ਦੀ ਵੀ ਕੁਝ ਜਿਹੜੀ ਹੈ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਕੀ ਕੁਝ ਹੋਇਆ, ਸਾਰੀ live video ਦੇਖੋ।
ਮਾਹੌਲ ਇੱਥੇ ਗਰਮਾ ਚੁੱਕਿਆ ਹੈਗਾ, ਹਮਲਾ ਹੋ ਚੁੱਕਿਆ ਹੈ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣੇ ਹੈਗੇ।
ਨਾਲੇ ਉਹਨਾਂ ਪੁਲਿਸ ਨਾਕੇ ਪੁਲਿਸ ਕੇ ਲੱਗੇ ਆ, ਪੁਲਿਸ ਦੇ ਹੁੰਦੇ ਕੰਮ ਹੋਇਆ। ਹੋਰ ਕੋਈ ਤਾਂ ਇੰਨੀ ਸਿਕਿਉਰਿਟੀ ਖੜੀ ਹੈ, ਕਾਹਦੇ ਵਾਸਤੇ?
ਪੰਡਿਤ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਪੰਡਿਤ ਜੀ, ਕੀ ਹੋਇਆ? ਮੈਂ ਇਸ ਵੇਲੇ ਹੁਣੇ ਤੁਹਾਨੂੰ ਵੇਖਿਆ, ਤੁਹਾਡੇ ਤੇ ਹਮਲਾ ਹੋਇਆ, ਕੀ ਕਾਰਨ ਬਣਿਆ, ਕਿੱਥੋਂ ਸਾਰਾ ਸ਼ੁਰੂ ਹੋਇਆ ਜੀ?
ਦੇਖੋ, ਇੱਥੇ ਨਾ ਇੱਕ ਪ੍ਰਸ਼ਾਦ ਮਾਫੀਆ ਦੇ ਨਾਂ ਤੇ ਇੱਕ ਮਲੰਗ ਜਿਹਾ ਬੰਦਾ ਮਣੀ ਬਾਬਾ ਹੈ। ਉਹ ਬੜੇ ਚਿਰ ਤੋਂ ਜਿਹੜਾ ਦੋਗਲੀ ਨੀਤੀ ਦਾ ਇਸਤੇਮਾਲ ਕਰਕੇ ਮੰਦਿਰ ਦੇ ਵਿੱਚ ਪ੍ਰਸ਼ਾਦ ਦਾ ਬਲੈਕਮੇਲਿੰਗ ਕਰਦਾ ਹੈ ਤੇ ਉਹਦੇ ਕਰਕੇ ਜੇ ਅੱਜ ਡੀਸੀ ਸਾਰੇ ਸਮਾਜ ਦੇ ਹਿੰਦੂ ਸਮਾਜ ਇਕੱਠਾ ਹੋਇਆ ਸੀ ਤਾਂ ਉਹਨੂੰ ਬੜੀ ਵੱਡੀ ਤਕਲੀਫ ਹੋਈ। ਉਹਨੇ ਆ ਕੇ ਕੁਝ ਸਾਥੀਆਂ ਨੂੰ ਲੈ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਹਮਲਾ ਕਰਕੇ ਮੁੜ ਕੇ ਭੱਜ ਗਿਆ, ਇੱਥੇ ਪੈਰ ਵੀ ਨਹੀਂ ਲਾਏ।
ਤੁਸੀਂ ਰੋਕ ਰਹੇ ਸੀ, ਇਸ ਕਰਕੇ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਦੇਖੋ, ਜਾਲੀ ਪ੍ਰਸ਼ਾਦ ਹੈ ਜਿਹੜਾ, ਉਹਦੇ ਖਿਲਾਫ ਹੈ, ਬਿਲਕੁਲ ਖਿਲਾਫ ਰਵਾਂਗੇ, ਠੀਕ ਹੈ। ਉਹ ਕਿਸੇ ਪ੍ਰਕਾਰ ਵੀ ਜਾਲੀ ਪ੍ਰਸ਼ਾਦ ਵਿਕਣ ਨਹੀਂ ਦਿੱਤਾ ਜਾਏਗਾ।
ਇਹ ਕਿੱਦਾਂ ਮਤਲਬ ਇਹਨਾਂ ਨੇ ਕੀ ਮਾਰਿਆ ਕੀ ਹੈ ਤੁਹਾਡੇ ਇਦਾਂ ਇਹਨਾਂ ਨੇ?
ਪਤਾ ਨਹੀਂ ਜੀ ਕੀ ਮਾਰਿਆ।
ਅੱਛਾ, ਇਹ ਤਾਂ ਬਹੁਤ ਹੀ ਮਤਲਬ ਆਪਾਂ ਕਹਿ ਲਈਏ ਕਿ ਐਡੇ ਮਤਲਬ ਸੀਨੀਅਰ ਨੇ, ਉਹ ਨਹੀਂ ਸੇਫ ਹੈਗੇ, ਕੋਈ ਸਾਡੇ ਸੰਤ ਸਾਧੂ ਬਿਲਕੁਲ ਸੇਫ ਨਹੀਂ ਹੈਗੇ, ਅਸੀਂ ਕੀ ਮੰਨ ਕੇ ਚੱਲੀਏ?
ਦੇਖੋ ਜੀ, ਇੱਥੇ ਹੀ ਬੈਠੇ ਆ, ਪੁਲਿਸ ਪ੍ਰਸ਼ਾਸਨ ਆਏ, ਦੱਸੇ ਵੀ ਕੀ ਹੈ, ਤੇ ਉਸ ਤੋਂ ਬਾਅਦ ਕੋਈ ਨਿਰਣੇ ਲਵਾਂਗਾ। ਓਨਾ ਟਾਈਮ ਮੈਂ ਇੱਥੇ ਹੀ ਬੈਠਾ।